ਪੈਟਰੋਲ ਡੀਜ਼ਲ ਦੇ ਰੇਟਾਂ ਵਿੱਚ ਕੀਤੇ ਵਾਧੇ ਨੂੰ ਲੈ ਕੇ ਜੀਰਾ ਦੀ ਜਨਤਾ ਦਾ ਕੀ ਕਹਿਣਾ ਹੈ, ਇਸ ਦੇ ਸੰਬੰਧ ਵਿੱਚ ਸਾਡੇ ਪੱਤਰਕਾਰ ਸਤੀਸ਼ ਵਿਜ ਦੇ ਵੱਲੋਂ ਲੋਕਾਂ ਦੇ ਨਾਲ ਖਾਸ ਗੱਲਬਾਤ ਕੀਤੀ ਗਈ ਹੈ।
India News Punjab ਦੇਖ ਰਹੇ ਹੋ, ਮੈਂ ਸਤੀਸ਼ ਵਿਜ। ਇਸ ਟਾਈਮ ਖੜੇ ਹਾਂ ਜ਼ੀਰਾ ਦੇ ਜੀਵਨਮਲ ਸਰਕਾਰੀ ਹਾਈ ਸਕੂਲ ਵਿਖੇ। ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਅੱਜ ਕੇਂਦਰ ਸਰਕਾਰ ਵੱਲੋਂ ਐਕਸਾਈਜ਼ ਡਿਊਟੀ ਵਧਾਉਂਦਿਆਂ ਉਸ ਦੇ ਨਾਲ ਜਿਹੜਾ ਹੈਗਾ ਰਸੋਈ ਗੈਸ ਦੀਆਂ ਕੀਮਤਾਂ ਦੇ ਵਿੱਚ 50 ਰੁਪਏ ਦਾ ਵਾਧਾ ਹੋ ਗਿਆ। ਉਸ ਤੋਂ ਇਲਾਵਾ ਡੀਜ਼ਲ ਪੈਟਰੋਲ ਦੇ ਰੇਟਾਂ ਦੇ ਵਿੱਚ ਵੀ 2 ਰੁਪਏ ਦਾ ਵਾਧਾ ਹੋਣ ਜਾ ਰਿਹਾ ਹੈ। ਸੋ ਇੱਥੇ ਮੌਜੂਦ ਕੁਝ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਦਾ ਜਿਹੜਾ ਇਹਨਾਂ ਵਧੇ ਹੋਏ ਰੇਟਾਂ ਦਾ ਜਿਹੜਾ ਆਮ ਜਨਜੀਵਨ ਤੇ ਕੀ ਪ੍ਰਭਾਵ ਪਏਗਾ ਔਰ ਕਿੰਨੀ ਕੁ ਮਹਿੰਗਾਈ ਜਿਹੜੀ ਵਧੇਗੀ। ਸੋ ਸਾਡੇ ਨਾਲ ਕੁਝ ਲੋਕ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਅੰਕਲ ਜੀ, ਸਤਿ ਸ਼੍ਰੀ ਅਕਾਲ।
ਮਹਿੰਗਾਈ ਤਾਂ ਅੱਗੇ ਹੀ ਲੱਕ ਤੋੜੀ ਜਾਂਦੀ ਲੋਕਾਂ ਦਾ। ਡੀਜ਼ਲ ਪੈਟਰੋਲ ਦਾ ਰੇਟ ਵਧ ਗਿਆ ਤੇ ਗੱਡੀ ਵਾਲਾ ਤਾਂ ਮਰ ਗਿਆ। ਇੱਕ ਤਾਂ ਟੂਲ ਟੈਕਸ ਬੜੇ ਲੱਗ ਰਹੇ ਆ। ਮੇਰਾ ਹੁਣ 5 ਕੇ 7% ਹੋਰ ਵਧਾਤੇ ਟੂਲ ਇਹਨਾਂ ਨੇ। ਟੂਲ ਤਾਂ ਅੱਗੇ ਹੀ ਸਾਰੇ ਚੱਕਰ ਦਾ 60-62 ਹਜ਼ਾਰ ਰੁਪਏ ਖਰਚਾ ਵਾ ਟੂਲਾਂ ਦਾ, ਤੇ 5% ਦਾ 3000 ਹੋਰ ਵੱਧ ਜਾਊਗਾ। ਉਹ ਵੱਡਾ ਘਾਟਾ ਗੱਡੀ ਵਾਲੇ ਨੂੰ ਇਸ ਗੱਲ ਦਾ।
ਸੋ ਡੀਜ਼ਲ ਪੈਟਰੋਲ ਦੇ ਰੇਟ ਵਧਣ ਕਾਰਨ ਗੱਡੀਆਂ ਦਾ ਕਾਰੋਬਾਰ ਕਰਨ ਵਾਲੇ, ਜਿਸ ਤਰ੍ਹਾਂ ਨਾ ਸਰਦਾਰ ਜੀ ਹੋਣਾ ਨੇ ਦੱਸਿਆ ਕਿ ਉਹਨਾਂ ਤੇ ਬਹੁਤ ਵੱਡਾ ਅਸਰ ਪਏਗਾ, ਕਿਉਂਕਿ ਰੇਟ ਵਧੇਗਾ ਕਿਤੇ ਨਾ ਕਿਤੇ ਤਾਂ ਪੈਟਰੋਲ ਡੀਜ਼ਲ ਦੀ ਜਿਹੜੀ ਖਪਤ ਹੈ ਉਹਦੇ ਵਿੱਚ ਵੀ ਜਿਹੜੀ ਜ਼ਿਆਦਾ ਖਪਤ ਹੋਏਗੀ, ਪੈਸੇ ਦੀ ਜ਼ਿਆਦਾ ਖਪਤ ਹੋਏਗੀ, ਜਿਸ ਦੇ ਨਾਲ ਅਸਮਾਨੀ ਰੇਟ ਪਹੁੰਚਣਗੇ, ਖਾਸ ਕਰਕੇ ਉਹਨਾਂ ਚੀਜ਼ਾਂ ਦੇ ਜਿਵੇਂ ਕਿ ਫਲ ਸਬਜ਼ੀਆਂ ਆਦਿ ਦੀ ਗੱਲ ਹੋਊਗੀ, ਜਿਨ੍ਹਾਂ ਦੀ ਢੋਆ ਢਵਾਈ ਇਹਨਾਂ ਟਰੱਕਾਂ ਵਗੈਰਾ ਤੇ ਹੁੰਦੀ ਹੈਗੀ ਆ, ਤਾਂ ਉਹ ਮਾਲ ਭਾੜਾ ਵਧੇਗਾ, ਉਸ ਦੇ ਨਾਲ ਮਹਿੰਗਾਈ ਵਧੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਜੰਟ ਸਿੰਘ ਆ। ਤੇ ਜੋ ਸਰਕਾਰ ਨੇ ਹੁਣ ਤੇਲ ਦਾ ਰੇਟ ਵਧਾਇਆ ਵਾ, ਇਹਦੇ ਨਾਲ ਆਮ ਲੋਕਾਂ ਤੇ ਤਾਂ ਅਸਰ ਪੈਣਾ ਹੀ ਪੈਣਾ ਵਾ, ਤੇ ਜੋ ਆਮ ਲੋਕ ਆ ਗੱਡੀਆਂ ਵਾਸਤੇ, ਗੱਡੀਆਂ ਤੇ ਅੱਗੇ ਵੀ ਆਉਣਾ ਜਾਣਾ ਬਹੁਤ ਫਰਕ ਪਏਗਾ ਇਹ ਚੀਜ਼ ਦਾ। ਸਰਕਾਰ ਨੂੰ ਚਾਹੀਦਾ ਵਾ ਕਿ ਤੇਲ ਦਾ ਰੇਟ ਘਟਾਇਆ ਜਾਵੇ ਤਾਂ ਜੋ ਗਰੀਬ ਲੋਕਾਂ ਨੂੰ ਵੀ ਇਸ ਸਹੂਲਤ ਮਿਲੇ, ਤੇ ਆਮ ਖੇਤੀਬਾੜੀ ਤੇ ਵੀ ਇਹਦਾ ਬਹੁਤ ਅਸਰ ਪਊਗਾ, ਜ਼ਿਮੀਂਦਾਰਾਂ ਤੇ ਵੀ। ਸਰਕਾਰ ਨੂੰ ਸੋਚਣਾ ਚਾਹੀਦਾ ਜ਼ਿਮੀਂਦਾਰਾਂ ਬਾਰੇ, ਤੇਲ ਦਾ ਰੇਟ ਘੱਟ ਕਰਨਾ ਚਾਹੀਦਾ ਵਾ।
ਸੋ ਇਸ ਦਾ ਜਿਹੜਾ ਅਸਰ ਹੈ ਖੇਤੀਬਾੜੀ ਤੇ ਵੀ ਪੈਂਦਾ ਨਜ਼ਰ ਆਏਗਾ, ਇਹ ਮੰਨਣਾ ਵਾ ਇਹਨਾਂ ਦਾ। ਫੂਡ ਦਾ ਕਾਰੋਬਾਰ ਕਰਨ ਵਾਲੇ ਇਹ ਵਿਅਕਤੀ ਮੌਜੂਦ ਨੇ, ਇਹਨਾਂ ਕੋਲੋਂ ਜਾਣਦੇ ਆ ਕਿ ਅੱਜ ਜਿਹੜੇ ਗੈਸ ਸਿਲੰਡਰ ਦੇ ਰੇਟ ਜਾਂ ਪੈਟਰੋਲ ਡੀਜ਼ਲ ਦੇ ਰੇਟਾਂ ਦੇ ਵਿੱਚ ਇਜ਼ਾਫਾ ਹੋਇਆ, ਉਹਦੇ ਨਾਲ ਜਿਹੜਾ ਕਿੰਨਾ ਕੁ ਅਸਰ ਪਏਗਾ ਆਮ ਆਦਮੀ ਦੀ ਜੇਬ ਦੇ ਉੱਪਰ। ਭਾਜੀ, ਕੀ ਨਾਮ ਹੈ ਤੁਹਾਡਾ?
ਸਾਡਾ ਨਾਮ ਸ਼ੰਕਰ ਹੈ ਜੀ।
ਸੋ ਅੱਜ ਜਿਹੜੇ ਗੈਸ ਸਿਲੰਡਰ ਤੇ ਪੈਟਰੋਲ ਡੀਜ਼ਲ ਦੇ ਰੇਟਾਂ ਦੇ ਵਿੱਚ ਵਾਧਾ ਹੋਇਆ, ਕਿੰਨਾ ਕੁ ਅਸਰ ਪਏਗਾ, ਕਿੰਨਾ ਕੁ ਅਸਰ ਜਿਹੜਾ ਜੇਬ ਦੇ ਉੱਪਰ ਪਏਗਾ?
ਜੇਬ ਦੇ ਉੱਤੇ ਬਹੁਤ ਜ਼ਿਆਦਾ ਅਸਰ ਪਏਗਾ ਜੀ। ਤੇ ਬਾਜ਼ਾਰ ਦੇ ਵਿੱਚ ਮਹਿੰਗਾਈ ਦੇ ਦੌਰ ਵਿੱਚ ਬੜੀ ਮੁਸ਼ਕਲ ਨਾਲ ਟਾਈਮ ਪਾਸ ਹੋ ਰਿਹਾ ਜੀ, ਪਰ ਮੋਦੀ ਸਰਕਾਰ ਨੇ ਜੋ ਅੱਜ ਰੇਟ ਵਧਾਇਆ ਹੈ, ਇਸ ਦਾ ਆਮ ਆਦਮੀ ਦੀ ਜੇਬ ਉੱਤੇ ਬਹੁਤ ਜ਼ਿਆਦਾ ਅਸਰ ਪਏਗਾ। ਜੋ ਸਾਡੇ ਵਰਗੇ ਗਰੀਬ ਤਬਕੇ ਦੇ ਲੋਕ ਨੇ, ਉਹ ਮਸਾਂ ਹੀ ਆਪਦਾ ਟਾਈਮ ਪਾਸ ਕਰਦੇ ਨੇ। ਅਸੀਂ ਤਾਂ ਸਰਕਾਰ ਨੂੰ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਥੋੜ੍ਹਾ ਜਿਹਾ ਮਾੜੇ ਤਬਕੇ ਬਾਰੇ ਵੀ ਕੁਝ ਸੋਚਿਆ ਜਾਵੇ, ਥੋੜ੍ਹਾ ਜਿਹਾ ਰੇਟ ਦੇ ਵਿੱਚ ਕੰਟਰੋਲ ਕੀਤਾ ਜਾਵੇ। ਆਮ ਬੰਦੇ ਦੀ ਜੋ ਬਜਟ ਵਿੱਚ ਹੈ, ਉਹ ਹਰ ਚੀਜ਼, ਮਤਲਬ ਕਿ ਹਰ ਚੀਜ਼ ਬੰਦੇ ਦੀ ਜੇਬ ਦੇ ਵਿੱਚ ਲੋੜ ਦੇ ਹਿਸਾਬ ਨਾਲ ਰੇਟ ਵਧਣੇ ਚਾਹੀਦੇ ਹਨ।
ਮਹਿੰਗਾਈ ਦੀ ਗੱਲ ਹੋ ਰਹੀ ਹੈ ਖਾਸ ਕਰਕੇ ਇਸ ਲਈ ਕਿਉਂਕਿ ਅੱਜ ਜਿਹੜੇ ਹੈਗੇ ਆ ਪੈਟਰੋਲ ਡੀਜ਼ਲ ਦੇ ਰੇਟਾਂ ਵਿੱਚ ਵਾਧਾ ਹੋਇਆ, ਉਸ ਤੋਂ ਇਲਾਵਾ ਰਸੋਈ ਗੈਸ ਦੇ ਰੇਟ ਵੀ ਵਧੇ ਨੇ। 50 ਰੁਪਏ ਦਾ ਸਿਲੰਡਰ ਦੇ ਰੇਟਾਂ ਦੇ ਵਿੱਚ ਇਜ਼ਾਫਾ ਹੋਇਆ। ਸਾਡੇ ਨਾਲ ਕੁਝ ਔਰਤਾਂ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਜਿਨ੍ਹਾਂ ਤੇ ਘਰ ਦੀ ਰਸੋਈ ਦੀ ਜ਼ਿੰਮੇਵਾਰੀ ਹੁੰਦੀ ਹੈ। ਸਤਿਕਾਰਯੋਗ ਮਾਤਾ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਕੋਲੋਂ ਜਾਣਦੇ ਆ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਲਖਵੀਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਫੇਰ ਉਹ
ਅੱਜ ਜਿਹੜਾ ਹੈਗਾ ਰਸੋਈ ਗੈਸ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋਇਆ, ਸਿਲੰਡਰ 50 ਰੁਪਏ ਮਹਿੰਗਾ ਹੋ ਗਿਆ। ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਅਸਰ ਪਏਗਾ ਇਸ ਚੀਜ਼ ਦਾ ਜਿਹੜਾ ਘਰ ਦੀ ਰਸੋਈ ਤੇ?
ਸਾਰਾ ਹੀ ਅਸਰ, ਸਾਰਾ ਇਸੇ ਰਸੋਈ ਤੇ ਹੀ ਆਉਣਾ, ਹਰ ਇੱਕ ਚੀਜ਼ ਆਉਣੀ ਆ, ਸਾਰੀ ਚੀਜ਼ ਉੱਥੇ ਹੀ ਆਉਣੀ ਆ।
ਮੈਮ, ਕੀ ਨਾਮ ਹੈ ਤੁਹਾਡਾ?
ਨੀਰੂ।
ਤੇ ਤੁਹਾਨੂੰ ਪਤਾ ਅੱਜ ਜਿਹੜੇ ਗੈਸ ਸਿਲੰਡਰ ਦੇ ਰੇਟਾਂ 'ਚ 50 ਰੁਪਏ ਦਾ ਇਜ਼ਾਫਾ ਹੋ ਗਿਆ, ਉਸ ਤੋਂ ਇਲਾਵਾ ਪੈਟਰੋਲ ਡੀਜ਼ਲ ਦੇ ਰੇਟ ਵੀ ਵਧੇ ਆ। ਕੀ ਮੰਨਦੇ ਹੋ ਕਿ ਇਸ ਚੀਜ਼ ਦਾ ਜਿਹੜਾ ਇਸ ਵਾਧੇ ਦਾ ਆਮ ਬੰਦੇ ਦੀ ਜੇਬ ਤੇ ਕਿੰਨਾ ਕੁ ਅਸਰ ਪਏਗਾ?
ਬਹੁਤ ਜ਼ਿਆਦਾ ਅਸਰ ਪੈ ਰਿਹਾ ਹੈ। ਮੈਂ ਭਾਰਤ ਵਿਕਾਸ ਪਰਿਸ਼ਦ ਦੀ ਵਾਈਸ ਪ੍ਰਧਾਨ ਮੈਂਬਰ ਹਾਂ ਤੇ ਮੈਂ ਇਹੀ ਕਹੂੰਗੀ ਕਿ ਮਹਿੰਗਾਈ ਤਾਂ ਪਹਿਲਾਂ ਹੀ ਬਹੁਤ ਹੈ। ਤੁਸੀਂ ਫਰੂਟ ਲੈ ਲਓ, ਕੋਈ ਸਬਜ਼ੀ ਲੈ ਲਓ, ਕੋਈ ਦਵਾਈ ਲੈ ਲਓ, ਦੇਖੋ ਦਵਾਈਆਂ ਕਿੰਨੀਆਂ ਮਹਿੰਗੀਆਂ। ਫਿਰ ਸਿਲੰਡਰ ਜਿਹੜਾ ਤੁਸੀਂ 50 ਰੁਪਏ ਹੋਰ ਮਹਿੰਗਾ ਕਰਤਾ, ਕਿੰਨਾ ਅਸਰ ਪਊਗਾ?
ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਰੇਟ ਘਟਾਉਣ ਦੀ, ਸੋ ਕਿਤੇ ਨਾ ਕਿਤੇ ਇਹਨਾਂ ਦੀ ਵੀ ਮੰਗ ਹੈ ਕਿ ਇਹ ਜਿਹੜੇ ਵਧੇ ਹੋਏ ਰੇਟ ਹੈ ਵਾਪਸ ਲੈਣੇ ਚਾਹੀਦੇ ਆ ਤਾਂ ਕਿ ਆਮ ਜਨਜੀਵਨ ਜਿਹੜਾ ਪ੍ਰਭਾਵਿਤ ਹੋਣ ਤੋਂ ਬਚ ਸਕੇ ਤੇ ਲੋਕਾਂ ਦੀ ਜੇਬ ਤੇ ਜਿਹੜਾ ਪੈਣ ਵਾਲਾ।